ਸਰ ਅੱਜ ਇਹ ਜਿਹੜਾ ਐਕਸੀਡੈਂਟ ਹੋਇਆ ਇਹ ਕਿੱਥੇ ਹੋਇਆ ਤੇ ਕਿਵੇਂ ਹੋਇਆ ਇਹ ਸਾਨੂੰ ਕਰੀਬ 8:30 ਵਜੇ ਤੇ ਕਰੀਬ ਜਿਹੜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਓਦਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਤੇ ਮੌਕੇ ਤੇ ਕੋਈ ਜਾਨੀ ਨੁਕਸਾਨ ਦੇ ਨਾਲ ਨਹੀਂ ਖਾਸ ਹੋਇਆ ਮਾਮੂਲੀ ਜੀ ਸੱਟਾਂ ਲੱਗੀਆਂ ਸੀ ਉਹ ਇਹਨਾਂ ਨੂੰ ਸਿਵਲ ਹਸਪੀਟਲੋਂ ਇਹਨਾਂ ਨੂੰ ਟ੍ਰੀਟਮੈਂਟ ਇੰਦਾ ਕਰਾ ਦਿੱਤਾ ਤੇ ਹੁਣ ਦੋਨੇ ਧਿਰਾਂ ਨੂੰ ਬੁਲਾਇਆ ਆ ਥਾਣੇ ਦੇ ਆਈਓ ਬੁਲਾ ਕੇ ਹਵਾਲੇ ਕੀਤਾ ਆ ਦੋਨੇ ਧਿਰ ਇੱਥੇ ਆ ਚੁੱਕੀਆਂ ਆ ਤੇ ਉਹਨਾਂ ਦਾ ਜਿੱਦਾਂ ਵੀ ਹੁਣ ਅੱਗੇ ਹੁੰਦਾ ਹੈ ਕਾਰਵਾਈ ਹੁੰਦਾ ਤੇ ਕਰ ਕਰਕੇ ਤੇ ਰੋਡ ਜਿਹੜਾ ਆ ਇਹ ਆਪਾਂ ਹਾਈਡਰਾ ਬੁਲਾ ਲਿਆ ਸਾਈਡਵੇ ਵਾਲੇ ਨੈਸ਼ਨਲ ਹਾਈਵੇ ਨੂੰ ਤੇ ਬੁਲਾ ਆ ਕੇ ਤੇ ਰੋਡ ਜਿਹੜਾ ਇਹ ਜਲਦੀ ਹੀ ਚਲਾਇਆ ਜਾਏਗਾ ਇੱਥੋਂ ਜਿਹੜਾ ਇਹ ਸਮਾਨ ਆ ਇੱਥੇ ਜਿਹੜਾ ਇਹਦਾ ਡਿੱਗਿਆ ਆ ਇਹਨੂੰ ਹਟਾ ਕੇ ਹਾਈਡਰੇ ਨਾਲ ਟਰਾਲਾ ਜਿਹੜਾ ਇਹਦਾ ਸਹੀ ਕਰਵਾ ਕੇ ਤੋਂ ਉੱਠਾ ਸਾਈਡ ਤੇ ਕਰਵਾ ਦਿੱਤਾ ਜਾਏਗਾ ਤੇ ਰੋਡ ਜਿਹੜਾ ਥੋੜੇ ਦਿਨ ਤੱਕ ਇਹ ਚਾਲੂ ਕਰਵਾ ਦਿੱਤਾ ਜਾਏਗਾ ਸਰ ਕਿੰਨੇ ਕ ਵਜੇ ਨਾਲ ਲਗਭਗ ਹੋਇਆ ਏ ਇਹ ਕਰੀਬ ਸਵੇਰੇ 6 ਕ ਵਜੇ ਦੇ ਕਰੀਬ ਕਹਿ ਰਹੇ ਆ ਵੀ 6 ਕ ਵਜੇ ਦੇ ਲਗਿ ਛਾਗੇ ਹੋਇਆ ਏ ਸਰ ਇੱਕੋ ਜਿ ਤਰ੍ਹਾਂ ਕੀ ਇਹ ਵਨਵੇ ਰੋਡ ਹੈ ਤੇ ਇੱਕੋ ਰੂਟ ਤੇ ਚੱਲਦੇ ਪਏ ਦੋਵੇਂ ਹਾਂ ਸੇਮ ਹੀ ਇਹ ਆ ਰਹੇ ਪਠਾਨਕੋਟ ਵੱਲ ਸਾਈਡ ਤੋਂ ਆ ਰਹੇ ਸੀ ਤਾਂ ਅੱਗੇ ਅੰਬਰਸਲਵਾਰ ਨੂੰ ਜਾ ਰਹੇ ਸੀ ਮਟਾਲੇਸ਼ਾਹੇ ਜਾ ਰਹੇ ਅੱਛਾ ਦੋਨੇ ਇੱਕੋ ਸਾਈਡ ਨੂੰ ਜਾ ਰਹੇ ਇੱਕੋ ਸਾਈਡ ਤੋਂ ਆ ਰਹੇ ਤੇ ਇਹ ਕਿਸ ਤਰ੍ਹਾਂ ਮਤਲਬ ਇੱਕ ਦੂਜੇ ਨਾਲ ਇਹ ਜਿਹੜਾ ਜਿਹੜੀ ਝੋਨੇ ਵਾਲੀ ਟਰਾਲੀ ਅੱਗੇ ਜਾ ਰਹੀ ਸੀ ਉਹਨਦੇ ਕਹਿਨ ਮਤავਿਕ ਵੀ ਜਿਹੜਾ ਪਿਛੋਂ ਜਿਹੜਾ ਟਿਪਰ ਵਾਲਾ ਆਇਆ ਉਹਨੇ ਪਿਛੋਂ ਉਹਨਾਂ ਨੂੰ ਹਿੱਟ ਕੀਤਾ ਆ ਤੇ ਜਿਹਦੇ ਕਰਕੇ ਦੋਨੇ ਜਿਹੜੇ ਰੋਡ ਦੇ ਵਿੱਚ ਕਾਰ ਪਲਟ ਗਏ ਨੇ ਠੀਕ ਆ ਤੇ ਸਰ ਹੁਣ ਬੰਦੀ ਕਾਰਵਾਈ ਮੌਕੇ ਤੇ ਬੰਦੀ ਕਾਰਵਾਈ ਇਹ ਥਾਣਾ ਟਿਬਰ ਤੋਂ ਆਈ ਹੋਏ ਨੇ ਉਹਨਾਂ ਦੇ ਹਵਾਲੇ ਕੀਤਾ ਆ ਤੇ ਉਹ ਅੱਗੇ ਕਾਰਵਾਈ ਕਰ ਰਹੇ ਆ ਜਿੱਦਾਂ ਵੀ ਹੁੰਦਾ ਹੁੰਦਾ ਆ ਅੱਗੇ ਕਾਰਵਾਈ ਕਰਕੇ ਅਮਲ ਚ ਲਿਆਂਦੀ ਜਾਏਗੀ ਜਾਨੀ ਨੁਕਸਾਨ ਕੋਈ ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ ਤੇ ਸੱਟਾਂ ਜਿਆਦਾ ਕਿਤੇ ਲੱਗੀਆਂ ਨੇ ਸੱਟਾਂ ਦੋਨਾਂ ਧਿਰਾਂ ਦੇ ਨੋਰਮਲ ਹੀ ਕੋਈ ਜਿਆਦਾ ਸੱਟਾਂ ਨਹੀਂ ਲੱਗੀਆਂ ਜਿਆਦਾ ਸੱਟਾਂ ਨਹੀਂ ਲੱਗੀਆਂ ਦਰਸ਼ ਬਚਾਈ ਰਿਹਾ ਬਚਾਈ ਰਿਹਾ ਬਸ ਇਹ ਰੋਡ ਬਲੌਕ ਹੈ ਜਲਦੀ ਖੋਲਾ ਦਿੱਤਾ ਜਾਏਗਾ ਠੀਕ ਹੈ ਸਤਾ